ਪੰਜਾਬ ਵਿਜੀਲੈਂਸ ਦੇ ਸਾਬਕਾ ਚੀਫ SPS Parmar ਦੀ ਸਸਪੈਂਸ਼ਨ ਮਨਜ਼ੂਰ। ਕੇਂਦਰੀ ਗ੍ਰਹਿ ਮੰਤਰਾਲੇ ਨੇ ਦਿੱਤੀ ਮਨਜ਼ੂਰੀ। ਡਰਾਈਵਿੰਗ ਲਾਇਸੈਂਸ ਘੁਟਾਲੇ 'ਚ ਹੋਏ ਸੀ ਸਸਪੈਂਡ। ਪਾਕਿਸਤਾਨ ਦੇ ਸਿੰਧ ਵਿੱਚ ਮਾਰਿਆ ਗਿਆ ਲਸ਼ਕਰ ਕਮਾਂਡਰ ਸੈਫੁੱਲਾ। ਅਣਪਛਾਤੇ ਹਮਲਾਵਰ ਨੇ ਮਾਰੀ ਗੋਲੀ। ਨਾਗਪੁਰ ਦੇ ਵਿੱਚ RSS headquarter ਤੇ ਹੋਏ ਹਮਲੇ ਦੇ ਵਿੱਚ ਸ਼ਾਮਿਲ। ਚੀਨ ਵੀ ਗਈ ਸੀ ਯੋਤੀ ਮਲਹੋਤਰਾ। ਹਰਿਆਣਾ ਪੁਲਿਸ ਦਾ ਵੱਡਾ ਖੁਲਾਸਾ ਕਿ ਅੱਤਵਾਦੀ ਹਮਲੇ ਤੋਂ ਪਹਿਲਾਂ ਪਹਿਲਗਾਮ ਦੀ ਵੀ ਕੀਤੀ ਸੀ ਯਾਤਰਾ। ਫਾਜ਼ਿਲਕਾ ਦੇ ਸਰਕਾਰੀ ਸਕੂਲ ਦੇ ਵਿੱਚ ਨਸ਼ਾ ਕਰਦੇ ਦੋ ਨੌਜਵਾਨ ਕਾਬੂ। ਪਿੰਡ ਦੇ ਸਰਪੰਚ ਨੇ ਨਸ਼ੇੜੀਆਂ ਨੂੰ ਰੰਗੇ ਹੱਥੀਂ ਫੜਿਆ। ਪੁਲਿਸ ਨੇ ਦੋਵਾਂ ਮੁਲਜ਼ਮਾਂ ਦੇ ਖਿਲਾਫ ਮਾਮਲਾ ਕੀਤਾ ਦਰਜ। ਹੁਣ ਬਠਿੰਡਾ ਤੋਂ ਚੰਡੀਗੜ੍ਹ ਦੌੜੇਗੀ ਟ੍ਰੇਨ। ਕੇਂਦਰ ਸਰਕਾਰ ਵੱਲੋਂ ਰਾਜਪੁਰਾ ਮੋਹਾਲੀ ਰੇਲਵੇ ਲਿੰਕ ਨੂੰ ਹਰੀ ਝੰਡੀ, 202.99 ਕਰੋੜ ਰੁਪਏ ਕੀਤੇ ਜਾਰੀ। CM bhagwant mann ਵੱਲੋਂ 10ਵੀਂ ਤੇ 12ਵੀਂ ਦੇ ਟੌਪਰਸ ਦਾ ਸਨਮਾਨ। ਬੋਲੇ 4024 ਸਕੂਲਾਂ ਦਾ 100% ਆਇਆ ਨਤੀਜਾ। ਪਿੰਡਾਂ ਦੇ ਬੱਚਿਆਂ ਨੇ ਕਰਵਾਈ ਬੱਲੇ ਬੱਲੇ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news18 punjab. ਮੈਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਸੱਤ ਵਾਲੀਆਂ ਖਬਰਾਂ ਦੇ ਵਿੱਚ ਸਵਾਗਤ ਹੈ। ਸ਼ੁਰੂਆਤ ਕਰਨ ਜਾ ਰਹੇ ਹਾਂ ਵੱਡੀ ਖਬਰ ਤੋਂ। ਸਾਬਕਾ ਪੰਜਾਬ ਵਿਜੀਲੈਂਸ ਚੀਫ SPS Parmar ਦੀ ਸਸਪੈਂਸ਼ਨ ਨੂੰ ਮਨਜ਼ੂਰ ਕਰ ਲਿਆ ਗਿਆ ਹੈ। ਕੇਂਦਰੀ ਗ੍ਰਹਿ ਮੰਤਰਾਲੇ ਨੇ ਸਸਪੈਂਸ਼ਨ ਨੂੰ ਮਨਜ਼ੂਰੀ ਦੇ ਦਿੱਤੀ ਹੈ। ਡਰਾਈਵਿੰਗ ਲਾਇਸੈਂਸ ਘੁਟਾਲੇ ਦੇ ਵਿੱਚ ਦਰਅਸਲ SPS Parmar ਨੂੰ ਸਸਪੈਂਡ ਕੀਤਾ ਗਿਆ ਸੀ। ਅਪ੍ਰੈਲ ਮਹੀਨੇ ਦੇ ਵਿੱਚ ਸਸਪੈਂਡ ਕੀਤਾ ਗਿਆ ਸੀ। ਇਹ ਕਾਰਵਾਈ ਕੀਤੀ ਗਈ ਸੀ ਕਿਉਂਕਿ ਜੇਕਰ ਸੂਬਾ ਸਰਕਾਰ ਦੇ ਵੱਲੋਂ ਕਿਸੇ IAS IPS ਅਧਿਕਾਰੀ ਦੇ ਖਿਲਾਫ ਕਾਰਵਾਈ ਕੀਤੀ ਜਾਂਦੀ ਹੈ, ਸਸਪੈਂਡ ਕੀਤਾ ਜਾਂਦਾ, ਤਾਂ ਕੇਂਦਰ ਨੂੰ ਲਿਖਿਆ ਜਾਂਦਾ। ਕੇਂਦਰ ਦਾ ਇਹ ਅਧਿਕਾਰ ਖੇਤਰ ਹੈ। ਫਾਈਨਲੀ ਜਿਹੜੀ ਆਖਰਕਾਰ ਮਨਜ਼ੂਰੀ ਕੇਂਦਰ ਦੇ ਵੱਲੋਂ ਦਿੱਤੀ ਜਾਂਦੀ ਹੈ, ਤਾਂ ਆਖਰਕਾਰ ਕੇਂਦਰ ਦੇ ਵੱਲੋਂ ਸਸਪੈਂਸ਼ਨ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ। ਦਰਅਸਲ ਸਾਬਕਾ ਪੰਜਾਬ ਵਿਜੀਲੈਂਸ ਚੀਫ SPS Parmar ਅੱਜ ਉਹ ਪਿਛਲੇ ਦਿਨੀ ਡਰਾਈਵਿੰਗ ਲਾਇਸੈਂਸ ਘੁਟਾਲੇ ਵਾਲਾ ਮਾਮਲਾ ਸਾਹਮਣੇ ਆਇਆ ਸੀਗਾ ਤੇ ਇਸੇ ਨੂੰ ਲੈ ਕੇ ਪੰਜਾਬ ਸਰਕਾਰ ਦੇ ਵੱਲੋਂ ਕਾਰਵਾਈ ਕੀਤੀ ਗਈ ਸੀ। SPS Parmar ਨੂੰ ਸਸਪੈਂਡ ਕੀਤਾ ਗਿਆ ਸੀ। ਉਸ ਤੋਂ ਬਾਅਦ ਚ ਕੇਂਦਰ ਸਰਕਾਰ ਨੂੰ ਲਿਖਿਆ ਗਿਆ ਸੀਗਾ ਤੇ ਹੁਣ ਕੇਂਦਰੀ ਗ੍ਰਹਿ ਮੰਤਰਾਲੇ ਦੇ ਵੱਲੋਂ ਵੀ ਸਸਪੈਂਸ਼ਨ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ। ਵੱਡਾ ਐਕਸ਼ਨ ਹੋਇਆ ਹੈ। ਜੋ ਸਾਬਕਾ ਪੰਜਾਬ ਵਿਜੀਲੈਂਸ ਚੀਫ ਨੇ SPS Parmar, ਉਹਨਾਂ ਦੀ ਸਸਪੈਂਸ਼ਨ ਨੂੰ ਮਨਜ਼ੂਰ ਕੀਤਾ ਗਿਆ। ਦਰਅਸਲ ਕੇਂਦਰੀ ਗ੍ਰਹਿ ਮੰਤਰਾਲੇ ਦੇ ਵੱਲੋਂ ਇਸ ਸਸਪੈਂਸ਼ਨ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ। ਪੂਰੇ ਮਾਮਲੇ ਦੀ ਗੱਲ ਕੀਤੀ ਜਾਵੇ ਤਾਂ ਡਰਾਈਵਿੰਗ ਲਾਇਸੈਂਸ ਘੁਟਾਲੇ ਦਾ ਇਹ ਪੂਰਾ ਮਾਮਲਾ ਹੈ। ਇਸ ਮਾਮਲੇ ਦੇ ਵਿੱਚ SPS Parmar ਦਾ ਨਾਮ ਹੀ ਸਾਹਮਣੇ ਆਉਂਦਾ। ਉਸ ਤੋਂ ਬਾਅਦ ਪੰਜਾਬ ਸਰਕਾਰ ਦੇ ਵੱਲੋਂ ਐਕਸ਼ਨ ਕੀਤਾ ਜਾਂਦਾ ਹੈ, ਸਸਪੈਂਡ ਕੀਤਾ ਜਾਂਦਾ ਹੈ, ਤਾਂ ਫਿਰ ਫਾਈਨਲ ਕਾਰਵਾਈ ਦੇ ਲਈ ਕੇਂਦਰ ਨੂੰ ਲਿਖਿਆ ਜਾਂਦਾ ਤੇ ਆਖਰਕਾਰ ਕੇਂਦਰੀ ਗ੍ਰਹਿ ਮੰਤਰਾਲੇ ਦੇ ਵੱਲੋਂ ਇਸ ਸਸਪੈਂਸ਼ਨ ਨੂੰ ਮਨਜ਼ੂਰ ਕਰ ਲਿਆ ਗਿਆ ਹੈ। ਦਰਅਸਲ ਅਪ੍ਰੈਲ ਮਹੀਨੇ ਦੇ ਵਿੱਚ SPS Parmar ਦੇ ਖਿਲਾਫ ਕਾਰਵਾਈ ਕੀਤੀ ਗਈ ਸੀ, ਸਸਪੈਂਡ ਕੀਤਾ ਗਿਆ ਸੀਗਾ ਤੇ ਹੁਣ ਕੇਂਦਰੀ ਗ੍ਰਹਿ ਮੰਤਰਾਲੇ ਨੇ ਵੀ ਇਸ ਮੁਅੱਤਲੀ ਨੂੰ, ਇਸ ਸਸਪੈਂਸ਼ਨ ਨੂੰ ਮਨਜ਼ੂਰੀ ਦੇ ਦਿੱਤੀ ਹੈ।
ਉੱਥੇ SPS Parmar ਦੇ ਨਾਲ ਸਸਪੈਂਡ ਦੋ ਪੁਲਿਸ ਅਫਸਰਾਂ ਨੂੰ ਵੱਡੀ ਰਾਹਤ ਮਿਲੀ ਹੈ। ਐਸਐਸਪੀ ਸਵਰਨਦੀਪ ਸਿੰਘ ਤੇ ਏਆਈਜੀ ਹਰਪ੍ਰੀਤ ਸਿੰਘ ਦੀ ਸਸਪੈਂਸ਼ਨ ਨੂੰ ਰੱਦ ਕਰ ਦਿੱਤਾ ਗਿਆ। ਪੰਜਾਬ ਸਰਕਾਰ ਨੇ ਦੋਵੇਂ ਅਫਸਰਾਂ ਨੂੰ ਬਹਾਲ ਕਰ ਦਿੱਤਾ। SPS Parmar ਦੇ ਨਾਲ ਹੀ ਇਹਨਾਂ ਨੂੰ ਸਸਪੈਂਡ ਕੀਤਾ ਗਿਆ ਸੀ। ਲਾਇਸੈਂਸ ਘੁਟਾਲਾ ਮਾਮਲੇ ਦੇ ਵਿੱਚ ਦਰਅਸਲ ਇਹਨਾਂ ਤੇ ਵੀ ਗਾਜ ਡਿੱਗੀ ਸੀ। ਹਾਲਾਂਕਿ SPS Parmar, ਜੇਕਰ ਉਹਨਾਂ ਦੀ ਗੱਲ ਕੀਤੀ ਜਾਵੇ ਤਾਂ ਅਧਿਕਾਰ ਖੇਤਰ ਕੇਂਦਰ ਦੇ ਕੋਲ ਸੀ। ਕੇਂਦਰੀ ਗ੍ਰਹਿ ਮੰਤਰਾਲੇ ਦੇ ਵੱਲੋਂ ਸਸਪੈਂਸ਼ਨ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ। ਤਾਂ ਦੂਜੇ ਪਾਸੇ ਦੋ ਪੁਲਿਸ ਅਫਸਰਾਂ ਦੀ ਗੱਲ ਕੀਤੀ ਜਾਵੇ, ਐਸਐਸਪੀ ਸਵਰਨਦੀਪ ਸਿੰਘ ਤੇ ਏਆਈਜੀ ਹਰਪ੍ਰੀਤ ਸਿੰਘ, ਇਹਨਾਂ ਦੀ ਸਸਪੈਂਸ਼ਨ ਨੂੰ ਰੱਦ ਕਰ ਦਿੱਤਾ ਗਿਆ ਹੈ। ਕਿਉਂਕਿ ਪੀਪੀਐਸਸੀ ਦੇ ਅਧਿਕਾਰੀ ਸਨ, ਜਿਸ ਕਰਕੇ ਪੰਜਾਬ ਸਰਕਾਰ ਦੇ ਕੋਲ ਅਧਿਕਾਰ ਖੇਤਰ ਸੀਗਾ, ਤਾਂ ਪੰਜਾਬ ਸਰਕਾਰ ਦੇ ਵੱਲੋਂ ਦੋਵੇਂ ਅਫਸਰਾਂ ਨੂੰ ਬਹਾਲ ਕਰ ਦਿੱਤਾ ਗਿਆ, ਸਸਪੈਂਸ਼ਨ ਨੂੰ ਰੱਦ ਕਰ ਦਿੱਤਾ ਗਿਆ। SPS Parmar ਦੇ ਨਾਲ ਹੀ ਇਹਨਾਂ ਦੋਵੇਂ ਅਫਸਰਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਗਈ ਸੀ, ਇਹਨਾਂ ਨੂੰ ਕਿ ਸਸਪੈਂਡ ਕੀਤਾ ਗਿਆ ਸੀ। ਲਾਇਸੈਂਸ ਘੁਟਾਲੇ ਦਾ ਇਹ ਪੂਰਾ ਮਾਮਲਾ ਹੈ। ਇਸੇ ਮਾਮਲੇ ਦੇ ਵਿੱਚ SPS Parmar ਦਾ ਨਾਮ ਸਾਹਮਣੇ ਆਉਂਦਾ ਹੈ ਤੇ ਇਸੇ ਹੀ ਘੁਟਾਲੇ ਦੇ ਵਿੱਚ ਦੋ ਅਫਸਰ ਵੀ ਜਿਹੜੇ ਕਿ ਸਸਪੈਂਡ ਕੀਤੇ ਗਏ ਸਨ। ਫਿਲਹਾਲ ਪੰਜਾਬ ਸਰਕਾਰ ਦੇ ਵੱਲੋਂ ਦੋਵੇਂ ਅਫਸਰਾਂ ਨੂੰ ਬਹਾਲ ਕੀਤਾ ਗਿਆ। ਤਾਂ ਇਸੇ ਬਹਾਲੀ ਨੂੰ ਲੈ ਕੇ, ਇਸੇ ਬਹਾਲੀ ਦੇ ਨਾਲ ਹੀ ਜੁੜੀ ਹੋਈ ਵੱਡੀ ਖਬਰ ਹੈ, ਜਿੱਥੇ ਕਿ SPS Parmar ਦੀ ਸਸਪੈਂਸ਼ਨ ਨੂੰ ਕੇਂਦਰ ਦੇ ਵੱਲੋਂ, ਕੇਂਦਰੀ ਗ੍ਰਹਿ ਮੰਤਰਾਲੇ ਦੇ ਵੱਲੋਂ ਮਨਜ਼ੂਰੀ ਦਿੱਤੀ ਗਈ ਹੈ, ਤੇ ਦੂਜੇ ਪਾਸੇ ਜਿਹੜੇ ਕਿ SPS Parmar ਦੇ ਨਾਲ ਦੋ ਪੁਲਿਸ ਅਫਸਰ ਸਸਪੈਂਡ ਕੀਤੇ ਗਏ ਸਨ, ਉਹਨਾਂ ਨੂੰ ਰਾਹਤ ਮਿਲੀ ਹੈ। ਐਸਐਸਪੀ ਸਵਰਨਦੀਪ ਸਿੰਘ ਤੇ ਏਆਈਜੀ ਹਰਪ੍ਰੀਤ ਸਿੰਘ, ਜਿਨ੍ਹਾਂ ਦੀ ਸਸਪੈਂਸ਼ਨ ਨੂੰ ਰੱਦ ਕੀਤਾ ਗਿਆ, ਪੰਜਾਬ ਸਰਕਾਰ ਨੇ ਦੋਵੇਂ ਅਫਸਰਾਂ ਨੂੰ ਬਹਾਲ ਕਰ ਦਿੱਤਾ ਹੈ। ਤਾਂ ਸਸਪੈਂਡ ਪੁਲਿਸ ਅਫਸਰਾਂ ਦੀ ਮੁੜ ਬਹਾਲੀ ਤੇ ਸਿਆਸੀ ਘਮਸਾਨ ਵੀ ਸ਼ੁਰੂ ਹੋ ਗਿਆ। ਕਾਂਗਰਸ ਤੇ ਅਕਾਲੀ ਦਲ ਨੇ ਸਰਕਾਰ ਤੇ ਸਵਾਲ ਚੁੱਕੇ ਨੇ। ਪੰਜਾਬ ਸਰਕਾਰ ਦਾ ਇੱਕ ਹੋਰ U-TURN, Bikram ਮਜੀਠੀਆ ਦਾ ਵੱਡਾ ਬਿਆਨ ਸਾਹਮਣੇ ਆਇਆ। 24-25 ਦਿਨ ਪਹਿਲਾਂ ਜੋ ਕਰੱਪਟ ਸੀ, ਉਹ ਹੁਣ ਇਮਾਨਦਾਰ ਹੋ ਗਏ? ਬਿਕਰਮ ਮਜੀਠੀਆ ਦੇ ਵੱਲੋਂ ਸਵਾਲ ਕੀਤਾ ਗਿਆ। ਨਾਲ ਹੀ ਤੰਜ ਕੱਸਦਿਆਂ ਮਜੀਠੀਆ ਨੇ ਕਿਹਾ ਕਿ ਫਿਰ ਤਾਂ SPS Parmar ਨੂੰ ਵੀ ਬਹਾਲ ਕਰ ਦੇਣਾ ਚਾਹੀਦਾ ਸੀ। ਸਸਪੈਂਡ ਤੋਂ ਬਾਅਦ ਬਹਾਲੀ, ਦੋਵੇਂ ਫੈਸਲੇ ਠੀਕ ਨਹੀਂ ਹੋ ਸਕਦੇ। ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਇਸ ਨੂੰ ਲੈ ਕੇ ਸਵਾਲ ਚੁੱਕੇ ਗਏ ਨੇ। ਉਹਨਾਂ ਦਾ ਕਹਿਣਾ ਹੈ ਕਿ ਇਹ ਸ਼ਾਸਨ ਨਹੀਂ, ਡਰਾਉਣਾ ਧਮਕਾਉਣਾ ਹੈ। ਤਾਂ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਦਰਅਸਲ ਟਵੀਟ ਕੀਤਾ ਗਿਆ। ਟਵੀਟ ਕਰਦੇ ਹੋਏ ਸਵਾਲ ਚੁੱਕੇ ਗਏ ਨੇ। ਉਹਨਾਂ ਲਿਖਿਆ ਕਿ ਪਹਿਲਾਂ ਆਪ ਪੰਜਾਬ ਸਰਕਾਰ ਨੇ ਭ੍ਰਿਸ਼ਟਾਚਾਰ ਨੂੰ ਲੈ ਕੇ ਵਿਜੀਲੈਂਸ ਬਿਊਰੋ ਦੇ ਸੀਨੀਅਰ ਅਫਸਰਾਂ ਨੂੰ ਮੁਅੱਤਲ ਕੀਤਾ ਤੇ ਹੁਣ ਉਹਨਾਂ ਨੂੰ ਬਹਾਲ ਵੀ ਕਰ ਦਿੱਤਾ ਗਿਆ। ਉਹੀ ਅਹੁਦੇ, ਸਸਪੈਂਸ਼ਨ ਪੀਰੀਅਡ ਵੀ ਗਿਣਿਆ ਨਹੀਂ ਗਿਆ। ਦੋਵੇਂ ਫੈਸਲੇ ਸਹੀ ਨਹੀਂ ਹੋ ਸਕਦੇ। ਕੀ ਆਪ ਨੇ ਉਹਨਾਂ ਨੂੰ ਲਾਈਨ ਦੇ ਵਿੱਚ ਆਉਣ ਦੇ ਲਈ ਮੁਅੱਤਲ ਕੀਤਾ ਸੀ ਅਤੇ ਹੁਣ ਉਹਨਾਂ ਨੇ ਪਾਲਣਾ ਕੀਤੀ ਹੈ? ਇਹ ਸ਼ਾਸਨ ਨਹੀਂ, ਇਹ ਡਰਾਉਣਾ ਧਮਕਾਉਣਾ ਹੈ। ਤਾਂ ਉੱਥੇ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਵੀ ਟਵੀਟ ਕਰਦੇ ਹੋਏ ਸਵਾਲ ਚੁੱਕੇ ਗਏ ਨੇ। ਉਹਨਾਂ ਲਿਖਿਆ ਕਿ ਪੰਜਾਬ ਸਰਕਾਰ ਦਾ ਇੱਕ ਹੋਰ U-TURN ਤੇ ਹੋਰ ਵੱਡਾ ਝੂਠ ਸਾਹਮਣੇ ਆਇਆ ਹੈ। ਜਿਹੜੇ 24-25 ਦਿਨ ਪਹਿਲਾਂ ਕਰੱਪਟ ਸੀ, ਹੁਣ ਉਹ ਬਹਾਲ ਹੋ ਗਏ। ਇਸ ਦਾ ਮਤਲਬ ਉਹ ਇਮਾਨਦਾਰ ਨੇ? ਫਿਰ ਸਰਕਾਰ ਝੂਠ ਬੋਲਦੀ ਸੀ। ਅਸਲੀ ਸਟੋਰੀ ਇਹ ਹੈ ਕਿ ਇਹਨਾਂ ਨੂੰ ਕੁਝ ਸਿਆਸੀ ਲੀਡਰਾਂ ਦੇ ਖਿਲਾਫ ਵਰਤਿਆ ਜਾਣਾ ਸੀ ਤੇ ਉਸ ਵੇਲੇ ਹੱਥ ਠੋਕਾ ਨਹੀਂ ਬਣੇ। ਹੁਣ ਲੱਗਦਾ ਹੈ ਕੋਈ ਸਮਝੌਤਾ ਹੋ ਗਿਆ, ਇਸ ਲਈ ਇਹਨਾਂ ਨੂੰ ਬਹਾਲ ਕਰਤਾ ਹੈ। ਦੂਜਿਆਂ ਦੇ ਨਾਲ ਗੱਲ ਨਹੀਂ ਮੁੱਕੀ। SPS Parmar ਦੇ ਨਾਲ ਬਦਲਾਅ ਦੇ ਇਹ ਹਾਲਾਤ ਨੇ। ਸਰਕਾਰ ਨੂੰ ਮਾਫੀ ਮੰਗਦੇ ਹੋਏ ਫਿਰ SPS Parmar ਨੂੰ ਵੀ ਬਹਾਲ ਕਰਨਾ ਚਾਹੀਦਾ, ਕੇਸ ਤਾਂ ਇੱਕ ਹੀ ਸੀ। ਤਾਂ ਸਿੱਧੇ ਤੌਰ ਤੇ ਇਸ ਨੂੰ ਲੈ ਕੇ ਸਿਆਸੀ ਘਮਸਾਨ ਹੁੰਦਾ ਹੋਇਆ ਵੀ ਨਜ਼ਰ ਆ ਰਿਹਾ, ਕਿਉਂਕਿ SPS Parmar ਦੇ ਨਾਲ ਇਹਨਾਂ ਦੋ ਪੁਲਿਸ ਅਫਸਰਾਂ ਨੂੰ, ਅਧਿਕਾਰੀਆਂ ਨੂੰ ਜੋ ਕਿ ਸਸਪੈਂਡ ਕੀਤਾ ਗਿਆ ਸੀ, ਪੰਜਾਬ ਸਰਕਾਰ ਦੇ ਵੱਲੋਂ ਦੋਵੇਂ ਅਫਸਰਾਂ ਦੀ ਬਹਾਲੀ ਕਰ ਦਿੱਤੀ ਗਈ, ਜਿਸ ਨੂੰ ਲੈ ਕੇ ਪ੍ਰਤਾਪ ਸਿੰਘ ਬਾਜਵਾ ਤੇ ਬਿਕਰਮ ਸਿੰਘ ਮਜੀਠੀਆ ਨੇ ਸਵਾਲ ਚੁੱਕੇ ਨੇ। ਤਾਂ ਪ੍ਰਤਾਪ ਸਿੰਘ ਬਾਜਵਾ ਤੇ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਇਸ ਬਹਾਲੀ ਨੂੰ ਲੈ ਕੇ, ਪੁਲਿਸ ਅਫਸਰਾਂ ਦੀ ਬਹਾਲੀ ਨੂੰ ਲੈ ਕੇ ਸਵਾਲ ਚੁੱਕੇ ਗਏ ਨੇ। ਦਰਅਸਲ ਕੁੱਲ ਤਿੰਨ ਅਫਸਰ ਸਨ, SPS Parmar ਜਿਹੜੇ ਕਿ IPS ਨੇ, ਦਰਅਸਲ ਉਹਨਾਂ ਨੂੰ ਵੀ ਸਸਪੈਂਡ ਕੀਤਾ ਗਿਆ, ਤਾਂ ਉਹ ਕੇਂਦਰ ਦੇ ਅਧਿਕਾਰ ਖੇਤਰ ਦੇ ਵਿੱਚ ਹੀ ਕੇਂਦਰ ਦੇ ਵੱਲੋਂ ਸਸਪੈਂਸ਼ਨ ਨੂੰ ਮਨਜ਼ੂਰੀ ਦੇ ਦਿੱਤੀ ਗਈ ਤੇ ਬਾਕੀ ਜੋ ਦੋ ਪੁਲਿਸ ਅਫਸਰ ਸਨ ਉਹਨਾਂ ਨੂੰ ਪੰਜਾਬ ਸਰਕਾਰ ਦੇ ਵੱਲੋਂ ਬਹਾਲ ਕਰ ਦਿੱਤਾ ਗਿਆ। ਤਾਂ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਵੀ ਟਵੀਟ ਕੀਤਾ ਗਿਆ। ਉਹਨਾਂ ਦੇ ਵੱਲੋਂ ਟਵੀਟ ਕਰਦੇ ਹੋਏ ਸਵਾਲ ਚੁੱਕੇ ਗਏ। ਉਹਨਾਂ ਨੇ ਲਿਖਿਆ ਕਿ ਪੰਜਾਬ ਸਰਕਾਰ ਦਾ ਇੱਕ ਹੋਰ U-TURN ਤੇ ਹੋਰ ਵੱਡਾ ਝੂਠ ਸਾਹਮਣੇ ਆਇਆ, ਜਿਹੜੇ 24-25 ਦਿਨ ਪਹਿਲਾਂ ਕਰੱਪਟ ਸਨ, ਹੁਣ ਬਹਾਲ ਹੋ ਗਏ। ਇਸ ਦਾ ਮਤਲਬ ਉਹ ਇਮਾਨਦਾਰ ਨੇ, ਫਿਰ ਸਰਕਾਰ ਝੂਠ ਬੋਲਦੀ ਸੀ। ਅਸਲੀ ਸਟੋਰੀ ਇਹ ਹੈ ਕਿ ਇਹਨਾਂ ਨੂੰ ਕੁਝ ਸਿਆਸੀ ਲੀਡਰਾਂ ਦੇ ਖਿਲਾਫ ਵਰਤਿਆ ਜਾਣਾ ਸੀ, ਉਸ ਵੇਲੇ ਹੱਥ ਠੋਕਾ ਨਹੀਂ ਬਣੇ ਤੇ ਹੁਣ ਲੱਗਦਾ ਕੋਈ ਸਮਝੌਤਾ ਹੋ ਗਿਆ, ਇਸ ਲਈ ਇਹਨਾਂ ਨੂੰ ਬਹਾਲ ਕਰਤਾ ਹੈ। ਦੂਜਿਆਂ ਦੇ ਨਾਲ ਗੱਲ ਨਹੀਂ ਮੁੱਕੀ। SPS Parmar ਦੇ ਨਾਲ ਬਦਲਾਅ ਦੇ ਇਹ ਹਾਲਾਤ ਨੇ। ਸਰਕਾਰ ਨੂੰ ਮਾਫੀ ਮੰਗਦੇ ਹੋਏ ਫਿਰ SPS Parmar ਨੂੰ ਵੀ ਬਹਾਲ ਕਰਨਾ ਚਾਹੀਦਾ ਹੈ। ਕੇਸ ਤਾਂ ਇੱਕ ਹੀ ਸੀ, ਤਾਂ SPS Parmar ਨੂੰ ਵੀ ਬਹਾਲ ਕਰਨ ਦੀ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਮੰਗ ਕਰ ਦਿੱਤੀ ਗਈ ਤੇ ਦੋ ਪੁਲਿਸ ਅਫਸਰਾਂ ਨੂੰ ਜੋ ਕਿ ਬਹਾਲ ਕੀਤਾ ਗਿਆ, ਉਹਨਾਂ ਦੀ ਬਹਾਲੀ ਨੂੰ ਲੈ ਕੇ ਸਵਾਲ ਚੁੱਕੇ ਗਏ ਨੇ। ਤਾਂ ਦੋ ਜੋ ਪੁਲਿਸ ਅਫਸਰਾਂ ਦੀ ਬਹਾਲੀ ਹੋਈ ਹੈ, ਇਸ ਨੂੰ ਲੈ ਕੇ ਸਿਆਸੀ ਘਮਸਾਨ ਹੁੰਦਾ ਹੋਇਆ ਨਜ਼ਰ ਆ ਰਿਹਾ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਤੇ ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਇਸ ਤੇ ਸਵਾਲ ਚੁੱਕੇ ਗਏ ਨੇ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਵਿਜੇ ਬਰਾੜ ਜੁੜ ਚੁੱਕੇ ਨੇ। ਵਿਜੇਪਾਲ, ਸਿੱਧੇ ਤੌਰ ਤੇ ਜਿਸ ਤਰੀਕੇ ਦੇ ਨਾਲ ਦੋ ਪੁਲਿਸ ਅਫਸਰਾਂ ਦੀ ਖਾਸ ਤੌਰ ਤੇ ਬਹਾਲੀ ਹੋਈ ਹੈ, ਉਸ ਨੂੰ ਲੈ ਕੇ ਹੁਣ ਸਿਆਸੀ ਘਮਸਾਨ ਹੁੰਦਾ ਹੋਇਆ ਨਜ਼ਰ ਆ ਰਿਹਾ। ਪ੍ਰਤਾਪ ਸਿੰਘ ਬਾਜਵਾ ਨੇ ਵੀ ਸਵਾਲ ਚੁੱਕੇ ਨੇ, ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਸਿੱਧੇ ਤੌਰ ਤੇ ਸਵਾਲ ਚੁੱਕੇ ਗਏ ਨੇ।
ਬਿਲਕੁਲ ਪਰਮਿੰਦਰ, ਦੇਖੋ, ਜਦੋਂ ਕੋਈ ਵੀ ਐਸਾ ਇੰਸਟੈਂਸ ਹੁੰਦਾ ਹੈ ਤਾਂ ਜ਼ਾਹਿਰ ਜਿਹੀ ਗੱਲ ਹੈ ਕਿ ਜੇ ਹੁਣ ਤੁਸੀਂ ਕਿਸੇ ਨੂੰ ਪਹਿਲੇ ਸਸਪੈਂਡ ਕੀਤਾ ਔਰ ਉਸ ਤੋਂ ਬਾਅਦ ਉਸ ਨੂੰ ਬਹਾਲ ਕਰੋਗੇ ਤਾਂ ਉਸ ਤੇ ਸਵਾਲ ਜਿਹੜੇ ਆ ਉਹ ਚੱਕੇ ਜਾਣਗੇ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਔਰ ਵਿਰੋਧੀ ਪਾਰਟੀਆਂ ਦਾ ਕੰਮ ਹੁੰਦਾ ਕਿ ਜੋ ਐਸੇ ਇਸ਼ੂ ਨੇ ਉਹਨਾਂ ਤੇ ਉਹਨਾਂ ਨੇ ਸਵਾਲ ਚੱਕਣੇ ਹੁੰਦੇ ਆ। ਇਹ ਹੁੰਦਾ ਹੀ ਹੈ ਇਸ ਤਰੀਕੇ ਨਾਲ, ਕਿਉਂਕਿ ਜਿਹੜੇ ਤੁਹਾਡੇ ਐਕਟ ਹੈ ਉਹ ਪਬਲਿਕ ਦੇ ਵਿੱਚ ਹੈ, ਉਹ ਕੋਈ ਲੁਕਿਆ ਛਿਪਿਆ ਐਕਟ ਨਹੀਂ ਹੈ ਕਿ ਤੁਸੀਂ ਸਸਪੈਂਡ ਕੀਤਾ। ਪਰ ਜੇ ਇਸ ਪੂਰੇ ਮਾਮਲੇ ਨੂੰ ਸਮਝਣ ਦੀ ਕੋਸ਼ਿਸ਼ ਕਰੀਏ ਤਾਂ SPS Parmar ਦੀ ਸ਼ਮੂਲੀਅਤ ਸੀ। ਦੇਖੋ, ਦੋ ਖਬਰਾਂ ਆਉਂਦੀਆਂ ਨੇ ਇੱਕੋ ਦਿਨ 'ਚ। ਇੱਕ ਆਉਂਦੀ ਹੈ ਕਿ ਕੇਂਦਰ ਸਰਕਾਰ ਦੇ ਗ੍ਰਹਿ ਮੰਤਰਾਲੇ ਨੇ ਮਨਜ਼ੂਰੀ ਦੇ ਦਿੱਤੀ ਹੈ ਪਰਮਾਰ ਦੀ ਸਸਪੈਂਸ਼ਨ ਨੂੰ, ਔਰ ਦੂਸਰੇ ਪਾਸੇ ਜਿਹੜੇ ਦੋ ਅਫਸਰ ਨੇ, ਜਿਹਦੇ 'ਚ ਸਵਰਨਦੀਪ ਤੇ ਇੱਕ ਦੂਜੇ ਜਿਹੜੇ ਐਸਐਸਪੀ ਸੀਗੇ ਵਿਜੀਲੈਂਸ ਦੇ ਹਰਪ੍ਰੀਤ ਸਿੰਘ, ਉਹਨਾਂ ਦੋਨਾਂ ਦੀ ਬਹਾਲੀ ਹੋ ਜਾਂਦੀ ਹੈ, ਮਤਲਬ ਉਹਨਾਂ ਦੀ ਸਸਪੈਂਸ਼ਨ ਜਿਹੜੀ ਹੈ ਉਹ ਖਤਮ ਹੋ ਜਾਂਦੀ ਹੈ।
ਜੀ ਜੀ
ਤਾਂ ਮੋਟੇ ਤੌਰ ਤੇ ਜਿੰਨਾ ਕੁ ਐਜ਼ ਏ ਜਰਨਲਿਸਟ ਆਪਾਂ ਇਸ ਨੂੰ ਟੈਕਨੀਕਲ ਤਰੀਕੇ ਨਾਲ ਸਮਝ ਸਕਦੇ ਹਾਂ, ਉਹ ਇਹ ਹੈ ਕਿ ਜਦੋਂ ਤੁਸੀਂ ਕਿਸੇ ਕੇਸ ਦੇ ਵਿੱਚ ਕਿਸੇ ਅਫਸਰ ਦੀ ਸਸਪੈਂਸ਼ਨ ਕਰਦੇ ਹੋ, ਉਸ ਤੋਂ ਬਾਅਦ ਫਿਰ ਉਹਦੀ ਇੱਕ ਥੋਰੋ ਇਨਵੈਸਟੀਗੇਸ਼ਨ ਹੁੰਦੀ ਹੈ ਕਿ ਮੁੱਢਲੇ ਤੌਰ ਤੇ ਸੀਐਮ ਦਾ ਅਖਤਿਆਰ ਹੁੰਦਾ ਕਿ ਤੁਹਾਡੇ ਕੋਲੇ ਖਬਰ ਆਈ ਕਿ ਇਹਨਾਂ ਇਹਨਾਂ ਨੇ ਜੀ ਇਸ ਮਾਮਲੇ ਦੇ ਵਿੱਚ ਕਰਪਸ਼ਨ ਕਰਨ ਦੀ ਕੋਸ਼ਿਸ਼ ਕੀਤੀ ਅਫਸਰਾਂ ਨੇ, ਤਾਂ ਸੀਐਮ ਵੱਲੋਂ ਤੁਰੰਤ ਹੁਕਮ ਦੇ ਦਿੱਤੇ ਜਾਂਦੇ ਆ ਕਿ ਜੀ ਇਹਨਾਂ ਨੂੰ ਸਸਪੈਂਡ ਕਰ ਦਿਓ।
ਜੀ
ਸਸਪੈਂਸ਼ਨ ਹੁੰਦੀ ਹੈ ਤੁਹਾਡੀ ਫੋਰ ਦਾ ਟਾਈਮ ਬੀਇੰਗ, ਕਿ ਜਿੰਨੀ ਦੇਰ ਤੱਕ ਉਸ ਮਾਮਲੇ ਦੇ ਵਿੱਚ ਕੋਈ ਕੰਕਰੀਟ ਗੱਲ ਨਿਕਲ ਕੇ ਸਾਹਮਣੇ ਨਹੀਂ ਆਉਂਦੀ ਜਾਂ ਤੁਸੀਂ ਉਸ ਦੀ ਜਾਂਚ ਨਹੀਂ ਕਰਵਾ ਲੈਂਦੇ ਕਿ ਇਹ ਕਰਪਸ਼ਨ ਕਿਸ ਲੈਵਲ ਤੇ ਸੀ, ਕਿੱਥੋਂ ਤੱਕ ਗਈ ਸੀ, ਕਿਹੜੇ-ਕਿਹੜੇ ਅਫਸਰ ਉਸ ਦੇ ਵਿੱਚ ਇਨਵੋਲਵ ਸੀ।
ਬਿਲਕੁਲ।
ਸੋ ਉਸ ਲੈਵਲ ਤੱਕ ਜਦੋਂ ਨਹੀਂ ਗਈ ਹੁੰਦੀ, ਉਸ ਦੀ ਜਾਂਚ ਚੱਲਦੀ ਹੈ। ਸੋ ਮੋਟੇ ਤੌਰ ਤੇ ਜੇ ਇਸ ਬਹਾਲੀ ਨੂੰ ਦੇਖਿਆ ਜਾਵੇ, ਇਹ ਕੋਈ ਐਦਾਂ ਨਹੀਂ ਹੈ ਕਿ ਪਹਿਲੀ ਵਾਰੀ ਕਿਸੇ ਅਫਸਰ ਦੀ ਜਿਹੜੀ ਹੈ ਸਸਪੈਂਸ਼ਨ ਹੋਈ ਤੇ ਉਸ ਤੋਂ ਬਾਅਦ ਅੱਜ ਪਹਿਲੀ ਵਾਰੀ ਬਹਾਲੀ ਹੋਈ ਹੈ। ਇੱਕ ਰੂਟੀਨ ਪ੍ਰੋਸੈਸ ਹੁੰਦੀ ਹੈ ਬਹੁਤ ਸਾਰੇ ਕੇਸਾਂ ਦੇ ਵਿੱਚ। ਅਕਸਰ ਐਸੇ ਐਸੇ ਐਕਸ਼ਨ ਜਿਹੜੇ ਆ, ਇੱਥੇ ਤੇ ਚਲੋ ਐਕਸ਼ਨ ਸਰਕਾਰ ਵੱਲੋਂ ਲਿਆ ਗਿਆ ਸੀ ਜਾਂ ਮੁੱਖ ਮੰਤਰੀ ਵੱਲੋਂ ਲਿਆ ਗਿਆ ਸੀ, ਪਰ ਜਿਵੇਂ ਐਸਐਸਪੀ ਹੁੰਦੇ ਆ, ਜਿਹੜੇ ਡੀਆਈਜੀ ਹੁੰਦੇ ਆ, ਉਹ ਵੀ ਆਪਣੇ ਲੈਵਲ ਤੇ ਬਹੁਤ ਸਾਰੇ ਅਫਸਰਾਂ ਨੂੰ ਸਸਪੈਂਡ ਕਰ ਦਿੰਦੇ ਆ ਔਰ ਬਾਅਦ ਦੇ ਵਿੱਚ ਉਹਨਾਂ ਨੂੰ ਬਹਾਲ ਵੀ ਕਰ ਦਿੰਦੇ ਆ।
ਜੀ
ਸੋ ਇਸ ਮਾਮਲੇ 'ਚ ਜਿੰਨੀ ਕੁ ਸਾਡੇ ਸੋਰਸਿਸ ਤੋਂ ਜਾਣਕਾਰੀ ਹੈ ਕਿ ਮੇਨ ਜਿਹੜਾ ਫੋਕਸ ਸੀ ਉਹ ਜਿਨ੍ਹਾਂ ਨੂੰ ਵਿਜੀਲੈਂਸ ਚੀਫ ਲਾਇਆ ਗਿਆ ਸੀ ਆਈਪੀਐਸ ਅਫਸਰ SPS Parmar ਤੇ ਸੀ, ਔਰ ਜਿਹੜੇ ਸਵਰਨਦੀਪ ਸਿੰਘ ਔਰ ਹਰਪ੍ਰੀਤ ਸਿੰਘ ਸੀ, ਇਹ ਦੋਨੋਂ ਕਿਉਂਕਿ ਤੁਸੀਂ ਰਿਪੋਰਟ ਕਰਦੇ ਹੁੰਦੇ ਹੋ, ਉਦੋਂ ਟੀਮ ਦੇ ਵਿੱਚ ਹੁੰਦੇ ਹੋ ਜਿਨ੍ਹਾਂ ਨੇ ਕੇਸ FIR registered ਕੀਤੀਆਂ ਹੁੰਦੀਆਂ ਉਸ ਮਾਮਲੇ ਦੇ ਵਿੱਚ, ਜਿਹੜਾ ਇਹ ਟਰਾਂਸਪੋਰਟ ਦਾ ਘਪਲਾ ਸੀ, ਉਸ ਮਾਮਲੇ ਤੇ ਮੈਂ ਬਾਅਦ ਚ ਆਉਣਾ।
ਜੀ
ਤਾਂ ਇਸ ਕਰਕੇ ਕਈ ਵਾਰੀ ਇਹ ਮੰਨਿਆ ਜਾਂਦਾ ਕਿ ਤੁਸੀਂ ਇੱਕ ਮੁਸ਼ਤ ਕਈਆਂ ਦਾ ਨਾਮ ਲੈ ਕੇ ਸਸਪੈਂਸ਼ਨ ਕਰ ਦਿੰਦੇ ਹੋ।
ਜੀ
ਸੋ ਇਹਨੂੰ ਇੱਕ ਆਪਾਂ ਜਿਵੇਂ ਇੱਕ ਅੰਗਰੇਜ਼ੀ ਦਾ ਇੱਕ ਵਰਡ ਹੁੰਦਾ ਕਿ ਕੋਲੈਟਰਲ ਡੈਮੇਜ, ਕਿ ਉਹ ਕਈ ਵਾਰੀ ਤੁਸੀਂ ਜਦੋਂ ਕਿਤੇ ਇੱਕ ਜਗ੍ਹਾ ਤੇ ਨਿਸ਼ਾਨਾ ਲਾਇਆ ਹੁੰਦਾ ਤਾਂ ਉਹਦੇ ਆਸ-ਪਾਸ ਜਿਹੜਾ ਨੁਕਸਾਨ ਹੋ ਜਾਂਦਾ, ਉਹਨੂੰ ਕੋਲੈਟਰਲ ਡੈਮੇਜ ਕਹਿੰਦੇ ਆ। ਸੋ ਹੋ ਸਕਦਾ ਕਿ, ਹਾਲਾਂਕਿ ਇਸ ਬਾਰੇ ਪੁਖਤਾ ਜਾਣਕਾਰੀ ਨਹੀਂ ਹੈ, ਮੈਂ ਮਤਲਬ ਉਸ ਨੂੰ ਆਪਾਂ ਇੱਕ ਟੈਕਨੀਕਲ ਤਰੀਕੇ ਨਾਲ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹਨਾਂ ਦੋਨਾਂ ਅਫਸਰਾਂ ਦੀ ਹੋ ਸਕਦਾ ਜੋ ਜਾਂਚ ਦੇ ਵਿੱਚ ਪਾਇਆ ਗਿਆ ਹੋਵੇ ਕਿ ਉਸ ਮਾਮਲੇ 'ਚ ਸ਼ਮੂਲੀਅਤ ਨਹੀਂ ਹੈ ਉਸ ਲੈਵਲ ਦੀ ਔਰ ਇਹ ਕੋਲੈਟਰਲ ਡੈਮੇਜ ਹੋਇਆ ਸੀ ਪਰਮਾਰ ਦੀ ਸਸਪੈਂਸ਼ਨ ਦੇ ਨਾਲ, ਤਾਂ ਇਸ ਕਰਕੇ ਹੋ ਸਕਦਾ ਫਿਰ ਸਰਕਾਰ ਨੇ ਇਹਨਾਂ ਦੀ ਬਹਾਲੀ ਕਰਤੀ ਹੋਵੇ।
ਜੀ
ਪਰ ਇਸ ਦਾ ਜਵਾਬ ਤੇ ਸਰਕਾਰ ਨੇ ਹੀ ਦੇਣਾ, ਪਰ ਸਾਡੇ ਸੋਰਸਿਸ ਦੇ ਮੁਤਾਬਕ ਜੋ ਥੋੜੀ ਬਹੁਤ ਜਾਣਕਾਰੀ ਇਸ ਮਾਮਲੇ ਦੇ ਨਾਲ ਰਿਲੇਟਡ ਅਸੀਂ ਇਕੱਠੀ ਕਰ ਪਾਏ ਆਪਣੇ ਸੋਰਸਿਸ ਤੋਂ, ਉਹਦੇ ਮੁਤਾਬਕ ਕਹਾਣੀ ਇਹੀ ਸੀ ਕਿ ਕੋਲੈਟਰਲ ਡੈਮੇਜ ਹੋਇਆ ਸੀ ਇਹਨਾਂ ਦੋਨਾਂ ਅਧਿਕਾਰੀਆਂ ਦਾ। ਪਰ ਅਸਲ ਦੇ ਵਿੱਚ ਪਰਮਾਰ ਤੇ ਜਿਹੜੇ ਇਲਜ਼ਾਮ ਲੱਗੇ ਸੀ, ਇਹਦਾ ਮਤਲਬ ਜੇ ਪਰਮਾਰ ਦੀ ਅੱਜ ਖਬਰ ਆਉਂਦੀ ਹੈ ਕਿ ਉਹਨਾਂ ਦੀ ਜਿਹੜੀ ਸਸਪੈਂਸ਼ਨ ਹੈ ਉਸ ਨੂੰ ਗ੍ਰਹਿ ਮੰਤਰਾਲੇ ਨੇ ਮਨਜ਼ੂਰੀ ਦੇ ਦਿੱਤੀ ਹੈ, ਤਾਂ ਜ਼ਾਹਿਰ ਜਿਹੀ ਗੱਲ ਹੈ ਕਿ ਉਹ ਗ੍ਰਹਿ ਮੰਤਰਾਲੇ ਕੋਲ ਗਈ ਹੋਣੀ ਹੈ ਸਸਪੈਂਸ਼ਨ ਔਰ ਫਿਰ ਉਹਨਾਂ ਨੇ ਉਸ ਨੂੰ ਮਨਜ਼ੂਰ ਕਰ ਲਿਆ।
ਜੀ ਹੂੰ ਹੂੰ
ਔਰ ਉਸ ਮਾਮਲੇ ਦੇ ਵਿੱਚ ਜਾਂ ਤਾਂ ਇਹਨੂੰ ਆਪਾਂ ਇਸ ਤਰੀਕੇ ਨਾਲ ਵੀ ਦੇਖ ਸਕਦੇ ਹਾਂ ਕਿ ਪਰਮਾਰ ਦੀ ਸ਼ਮੂਲੀਅਤ ਪਾਈ ਗਈ ਹੋਣੀ ਹੈ ਜਾਂਚ ਦੇ ਵਿੱਚ, ਇਸ ਕਰਕੇ ਉਹਨਾਂ ਦੀ ਸਸਪੈਂਸ਼ਨ ਬਰਕਰਾਰ ਹੈ ਔਰ ਗ੍ਰਹਿ ਮੰਤਰਾਲੇ ਦੀ ਵੀ ਮਨਜ਼ੂਰੀ ਆ ਗਈ ਹੈ।
ਜੀ
ਇਹਨਾਂ ਦੀ ਸ਼ਮੂਲੀਅਤ ਉਸ ਲੈਵਲ ਤੇ ਨਹੀਂ ਪਾਈ ਗਈ ਹੋਣੀ, ਸਿਰਫ ਕੋਲੈਟਰਲ ਡੈਮੇਜ ਸੀ, ਇਸ ਕਰਕੇ ਇਹਨਾਂ ਦੀ ਬਹਾਲੀ ਹੋ ਗਈ।
ਹੂੰ ਠੀਕ ਹੈ ਵਿਜੇ, ਫਿਲਹਾਲ ਦੀ ਪੂਰੀ ਜਾਣਕਾਰੀ ਤੁਹਾਡਾ ਬਹੁਤ ਬਹੁਤ ਧੰਨਵਾਦ। ਦਰਅਸਲ ਕੁੱਲ 3 ਪੁਲਿਸ ਅਫਸਰ ਨੇ SPS Parmar, ਜਿਹੜੇ ਕਿ ਵਿਜੀਲੈਂਸ ਦੇ ਪੰਜਾਬ ਦੇ ਵਿੱਚ ਚੀਫ ਵੀ ਰਹਿ ਚੁੱਕੇ ਨੇ, ਉਹਨਾਂ ਦੀ ਸਸਪੈਂਸ਼ਨ ਨੂੰ ਕੇਂਦਰੀ ਗ੍ਰਹਿ ਮੰਤਰਾਲੇ ਵੱਲੋਂ ਮਨਜ਼ੂਰ ਕੀਤਾ ਗਿਆ ਤੇ ਬਾਕੀ 2 ਪੁਲਿਸ ਅਫਸਰ ਵੀ ਸਸਪੈਂਡ ਕੀਤੇ ਗਏ ਸਨ ਪਰਮਾਰ ਦੇ ਨਾਲ ਹੀ, ਤਾਂ ਉਹਨਾਂ ਦੀ ਪੰਜਾਬ ਸਰਕਾਰ ਦੇ ਵੱਲੋਂ ਬਹਾਲੀ ਕਰ ਦਿੱਤੀ ਗਈ। ਤੇ ਇਸੇ ਨੂੰ ਲੈ ਕੇ ਹੁਣ ਸਿਆਸੀ ਘਮਸਾਨ ਹੁੰਦਾ ਹੋਇਆ ਨਜ਼ਰ ਆ ਰਿਹਾ। ਕਾਂਗਰਸ ਪਾਰਟੀ ਦੇ ਵੱਲੋਂ ਵੀ, ਅਕਾਲੀ ਦਲ ਦੇ ਵੱਲੋਂ ਵੀ ਇਸ ਬਹਾਲੀ ਨੂੰ ਲੈ ਕੇ ਸਵਾਲ ਚੁੱਕੇ ਗਏ ਨੇ। ਅੱਗੇ ਵਧਾਂਗੇ ਤੇ ਹੁਣ ਗੱਲ ਕਰਾਂਗੇ ਦੇਸ਼ ਦੇ ਨਾਲ ਗਦਾਰੀ ਕਰਨ ਵਾਲੀ ਯੂਟਿਊਬਰ ਦੀ। ਯੋਤੀ ਮਲਹੋਤਰਾ ਗ੍ਰਿਫਤਾਰੀ ਦੇ ਬਾਅਦ ਪੁਲਿਸ ਰਿਮਾਂਡ ਤੇ ਹੈ ਤੇ ਪੁਲਿਸ ਨੇ ਵੱਡਾ ਖੁਲਾਸਾ ਕੀਤਾ ਹੈ ਕਿ ਯੋਤੀ ਪਾਕਿਸਤਾਨੀ ਏਜੰਟ ਦੇ ਸੰਪਰਕ ਵਿੱਚ ਸੀ ਤੇ ਪਾਕਿਸਤਾਨ ਦੇ ਨਾਲ ਚੀਨ ਦੀ ਟਰੈਵਲ ਹਿਸਟਰੀ ਦਾ ਵੀ ਖੁਲਾਸਾ ਹੋਇਆ ਹੈ। ਹਿਸਾਰ ਦੀ ਰਹਿਣ ਵਾਲੀ ਯੋਤੀ ਮਲਹੋਤਰਾ, ਜਿਸ ਨੇ ਆਪਣੇ ਦੇਸ਼ ਦੇ ਨਾਲ ਗਦਾਰੀ ਕੀਤੀ ਤੇ ਦੁਸ਼ਮਣ ਦੇਸ਼ ਦੇ ਲਈ ਜਾਸੂਸੀ ਕੀਤੀ, ਤੇ ਹੁਣ ਰਿਮਾਂਡ ਦੇ ਦੌਰਾਨ ਪੁਲਿਸ ਕਈ ਰਾਜ਼ ਖੰਗਾਲ ਰਹੀ ਹੈ ਤੇ ਹੁਣ ਤੱਕ ਕਈ ਵੱਡੇ ਖੁਲਾਸੇ ਹੋਏ ਨੇ। ਹਿਸਾਰ ਪੁਲਿਸ ਨੇ ਬਕਾਇਦਾ ਪ੍ਰੈਸ ਕਾਨਫਰੰਸ ਕਰਦੇ ਹੋਏ ਖੁਲਾਸਾ ਕੀਤਾ ਕਿ ਯੋਤੀ ਪਾਕਿਸਤਾਨ ਦੇ ਨਾਲ-ਨਾਲ ਚੀਨ ਵੀ ਜਾ ਕੇ ਆਈ ਹੈ, ਜੋ ਪਾਕਿਸਤਾਨੀ ਏਜੰਟ ਦੇ ਸੰਪਰਕ ਵਿੱਚ ਸੀ। ਉੱਥੇ ਯੋਤੀ ਦੀ ਪੂਰੀ ਟਰੈਵਲ ਹਿਸਟਰੀ, ਵੀਡੀਓਜ਼ ਤੇ ਪਹਿਲਗਾਮ ਦੌਰੇ ਦੀ ਜਾਂਚ ਕੀਤੀ ਜਾ ਰਹੀ ਹੈ। ਤੇ ਵੀ ਵੱਡਾ ਖੁਲਾਸਾ ਹੋਇਆ ਕਿ ਯੋਤੀ ਦੀ ਆਮਦਨ ਉਸ ਦੇ ਸਰੋਤਾਂ ਤੋਂ ਵੱਧ ਸੀ।
ज्योति मल्होत्रा जो कि रेजिडेंट है हिसार की, उसको हमने अरेस्ट किया। तो she was in touch with PIOs and she had also visited Pakistan multiple times और she had also visited China once और उसे हमने परसों अरेस्ट किया है।
ਉੱਥੇ ਪੁਲਿਸ ਨੇ ਨੌਜਵਾਨਾਂ ਨੂੰ ਅਗਾਹ ਵੀ ਕੀਤਾ ਕਿ ਅਜਿਹਾ ਕਦਮ ਨਾ ਚੁੱਕਿਆ ਜਾਵੇ ਜਿਸ ਦੇ ਨਾਲ ਤੁਹਾਨੂੰ ਕਿਸੇ ਕਾਰਵਾਈ ਦਾ ਸਾਹਮਣਾ ਕਰਨਾ ਪਵੇ।
जो आज की जो यंग जनरेशन है, उनको मैं रिक्वेस्ट भी करूँगा कि आप लोग जो है काफ़ी सावधानी पूर्वक लोगों से सोशल मीडिया पर इंटरेक्ट करें और ऐसी कोई भी चीज़ें जो देश विरोधी हो, चाहे देश की सिक्योरिटी को जो खतरा हो सके, तो ऐसा कोई कदम ना उठाए जिससे कि ऐसी कोई नौबत आए। तो it is a very learning experience for all the younger generation.
News 18 the team ਯੋਤੀ ਦੇ ਘਰ ਵੀ ਪਹੁੰਚੀ ਤੇ ਉਸ ਦੇ ਪਿਤਾ ਦੇ ਨਾਲ ਗੱਲ ਕੀਤੀ। ਹਾਲਾਂਕਿ ਯੋਤੀ ਦੇ ਪਿਤਾ ਜ਼ਿਆਦਾ ਸਵਾਲਾਂ ਤੋਂ ਬਚਦੇ ਹੋਏ ਨਜ਼ਰ ਆਏ।
बीए कर रखी है।
कहाँ से?
ये अपने क्या नाम है, यहाँ कॉलेज है, पता नहीं नाम।
हिसार से ही।
हाँ जी।
और आपको पता था कि यूट्यूबर है, ब्लॉगर है वो?
यूट्यूब तो ये चलाया करते, फिल्म में वीडियो बनाया करते छोटी मोटी जो भी है। बाकी और कोई पंगा कौन था जी।
और आप क्या करते हैं पेशे से?
मैं तो पॉलिश का काम करता हूँ जी।
अच्छा, और एक भाई आपके यहाँ रहते हैं?
हाँ जी।
लेकिन आपको कभी नहीं पता चला कि वो पाकिस्तान गई है? 3 बार पाकिस्तान जा चुकी है ज्योति, उसके वीडियो हैं सबूत के तौर पे।
मेरे को नहीं मालूम नहीं है जी मेरे को तो।
ਜੋਤੀ ਦੇ ਨਾਲ ਜੁੜਿਆ ਇਹ ਵੀ ਖੁਲਾਸਾ ਹੋਇਆ ਕਿ ਪਹਿਲਗਾਮ ਹਮਲੇ ਦੇ ਦੌਰਾਨ ਦਾਨਿਸ਼ ਨੇ ਯੋਤੀ ਦੇ ਨਾਲ ਗੱਲਬਾਤ ਕੀਤੀ ਸੀ ਤੇ ਯੁੱਧ ਦੇ ਦੌਰਾਨ ਦਾਨਿਸ਼ ਯੋਤੀ ਦੇ ਸੰਪਰਕ ਵਿੱਚ ਸੀ। ਜ਼ਿਕਰਯੋਗ ਹੈ ਕਿ ਯੋਤੀ ਤੋਂ ਇਲਾਵਾ ਹੋਰ 5 ਮੁਲਜ਼ਮਾਂ ਦੀ ਵੀ ਗ੍ਰਿਫਤਾਰੀ ਹੋਈ ਹੈ, ਜਿਨ੍ਹਾਂ ਤੇ ਜਾਸੂਸੀ ਦੇ ਇਲਜ਼ਾਮ ਲੱਗੇ ਨੇ। ਹਿਸਾਰ ਤੋਂ ਸੰਦੀਪ ਸੈਣੀ, news18 punjab. ਤਾਂ ਉੱਥੇ ਜਾਸੂਸੀ ਦੇ ਮਾਮਲੇ ਦੇ ਵਿੱਚ ਫੜੇ ਗਏ ਅਰਮਾਨ ਨੂੰ ਲੈ ਕੇ ਨੂੰਹ ਪੁਲਿਸ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਪੁਲਿਸ ਦਾ ਕਹਿਣਾ ਹੈ ਕਿ ਸਾਡੇ ਕੋਲ ਅਰਮਾਨ ਦੇ ਖਿਲਾਫ ਪੁਖਤਾ ਸਬੂਤ ਨੇ। ਪਾਕਿਸਤਾਨ ਨੂੰ ਖੁਫੀਆ ਜਾਣਕਾਰੀ ਅਰਮਾਨ ਦੇ ਰਿਹਾ ਸੀ। ਭਾਰਤ ਪਾਕ ਤਣਾਅ ਦੇ ਦੌਰਾਨ ਉਸ ਦੇ ਵੱਲੋਂ ਜਾਣਕਾਰੀ ਲਗਾਤਾਰ ਸਾਂਝੀ ਕੀਤੀ ਜਾ ਰਹੀ ਸੀ, ਕਿਉਂਕਿ ਕੁੱਲ ਪੁਲਿਸ ਦੇ ਵੱਲੋਂ 6 ਮੁਲਜ਼ਮਾਂ ਦੀ ਗ੍ਰਿਫਤਾਰੀ ਕੀਤੀ ਜਾਂਦੀ ਹੈ ਤੇ ਜਿਹੜੇ ਮੁਲਜ਼ਮਾਂ ਦੀ ਗ੍ਰਿਫਤਾਰੀ ਹੋਈ ਹੈ, ਇੱਕ ਇੱਕ ਕਰਕੇ ਉਸ ਨੂੰ ਲੈ ਕੇ ਵੱਡੇ ਖੁਲਾਸੇ ਵੀ ਹੋ ਰਹੇ ਤੇ ਇਹਨਾਂ 6 ਮੁਲਜ਼ਮਾਂ ਦੇ ਵਿੱਚੋਂ ਇੱਕ ਦਾ ਨਾਮ ਹੈ ਅਰਮਾਨ, ਜਿਸ ਨੂੰ ਲੈ ਕੇ ਨੂੰਹ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਦੇ ਕੋਲ ਅਰਮਾਨ ਦੇ ਖਿਲਾਫ ਪੁਖਤਾ ਸਬੂਤ ਨੇ। ਪਾਕਿਸਤਾਨ ਉਸ ਦੇ ਵੱਲੋਂ ਖੁਫੀਆ ਜਾਣਕਾਰੀ ਦਿੱਤੀ ਜਾ ਰਹੀ ਸੀ। ਭਾਰਤ ਪਾਕ ਤਣਾਅ ਦੇ ਦੌਰਾਨ ਇਹ ਜਾਣਕਾਰੀ ਪਾਕਿਸਤਾਨ ਦੇ ਨਾਲ ਸਾਂਝੀ ਕਰ ਰਿਹਾ ਸੀ।
ये हमारे नगीना पुलिस द्वारा खुफिया सूचना के आधार पर एक युवक है अरमान, उसको गिरफ्तार किया गया है। उसके ऊपर ये शक था कि वो पाकिस्तान को सेना की व देश की अन्य खुफिया जानकारियाँ उपलब्ध करा रहा था। जबकि उस टाइम ये था संत, वो आक्रमण का युद्ध का टाइम था, तो उस टाइम वो ये सूचनाएं दे रहा जो देश के लिए खतरा सिद्ध हो सकती थी। इसी आधार पर उसको 16 मई को हमारी नगीना पुलिस द्वारा बड़खली चौक से गिरफ्तार किया।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਸੀਜ਼ ਫਾਇਰ ਦੀ। ਭਾਰਤ ਪਾਕ ਸੀਜ਼ ਫਾਇਰ ਤੇ ਭਾਰਤੀ ਫੌਜ ਦਾ ਬਿਆਨ ਆਇਆ। ਭਾਰਤ ਪਾਕ ਦੇ ਵਿਚਾਲੇ ਫਿਲਹਾਲ ਸੀਜ਼ ਫਾਇਰ ਜਾਰੀ ਰਹੇਗਾ। ਭਾਰਤੀ ਫੌਜ ਦੇ ਵੱਲੋਂ ਇਹ ਸਾਫ਼ ਕੀਤਾ ਗਿਆ ਹੈ, ਅਫਵਾਹਾਂ ਤੇ ਧਿਆਨ ਨਾ ਦੇਣ ਲੋਕ। ਭਾਰਤੀ ਫੌਜ ਦੇ ਵੱਲੋਂ ਲੋਕਾਂ ਨੂੰ ਅਪੀਲ ਵੀ ਕੀਤੀ ਗਈ ਹੈ ਕਿ ਕਿਸੇ ਤਰੀਕੇ ਦੀਆਂ ਅਫਵਾਹਾਂ ਤੇ ਅਜਿਹੀਆਂ ਫੇਕ ਖਬਰਾਂ ਤੇ ਧਿਆਨ ਨਾ ਦਿੱਤਾ ਜਾਵੇ। ਸੀਜ਼ ਫਾਇਰ ਦੀ ਕੋਈ ਵੀ ਸਮਾਂ ਸੀਮਾ ਤੈਅ ਨਹੀਂ ਕੀਤੀ ਗਈ ਸੀ। ਭਾਰਤੀ ਫੌਜ ਦੇ ਵੱਲੋਂ ਇਹ ਵੀ ਸਾਫ਼ ਕੀਤਾ ਗਿਆ ਕਿ ਸੀਜ਼ ਫਾਇਰ ਦੀ ਕੋਈ ਵੀ ਸਮਾਂ ਸੀਮਾ ਤੈਅ ਨਹੀਂ ਕੀਤੀ ਗਈ ਸੀ। ਸੀਜ਼ ਫਾਇਰ ਅਣਮਿੱਥੇ ਸਮੇਂ ਦੇ ਲਈ ਜਾਰੀ ਰਹੇਗਾ ਤੇ ਅੱਜ ਕੋਈ ਵੀ ਡੀਜੀਐਮਓ ਲੈਵਲ ਦੀ ਮੀਟਿੰਗ ਨਹੀਂ ਹੋਣ ਜਾ ਰਹੀ। ਭਾਰਤੀ ਫੌਜ ਦੇ ਵੱਲੋਂ ਵੀ ਸਪਸ਼ਟ ਕੀਤਾ ਗਿਆ। ਭਾਰਤ ਪਾਕ ਦੇ ਵਿਚਾਲੇ ਫਿਲਹਾਲ ਸੀਜ਼ ਫਾਇਰ ਜਾਰੀ ਹੈ, ਪਰ ਇਸੇ ਦੌਰਾਨ ਅਜਿਹੀਆਂ ਅਫਵਾਹਾਂ ਫੈਲ ਰਹੀਆਂ ਸਨ, ਕੋਈ ਚਰਚਾਵਾਂ ਹੋ ਰਹੀਆਂ ਸਨ, ਭਾਰਤ ਪਾਕ ਦੇ ਵਿੱਚ ਸੀਜ਼ ਫਾਇਰ ਅੱਜ ਖਤਮ ਹੋਣ ਜਾ ਰਿਹਾ, ਇਸ ਤਰੀਕੇ ਦੀਆਂ ਸੋਸ਼ਲ ਮੀਡੀਆ ਤੇ ਲਗਾਤਾਰ ਚਰਚਾਵਾਂ ਹੋ ਰਹੀਆਂ ਸਨ। ਤੇ ਇਸ ਦੇ ਵਿਚਾਲੇ ਭਾਰਤੀ ਫੌਜ ਦੇ ਵੱਲੋਂ ਬਕਾਇਦਾ ਬਿਆਨ ਜਾਰੀ ਕੀਤਾ ਗਿਆ ਕਿ ਅਣਮਿੱਥੇ ਸਮੇਂ ਦੇ ਲਈ ਸੀਜ਼ ਫਾਇਰ ਜਾਰੀ ਰਹੇਗੀ, ਕੋਈ ਵੀ ਸਮਾਂ ਸੀਮਾ ਤੈਅ ਨਹੀਂ ਕੀਤੀ ਗਈ। ਤੁਹਾਨੂੰ ਦੱਸ ਦਈਏ ਕਿ ਜਿਸ ਤਰੀਕੇ ਦੇ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਪਿਛਲੇ ਦਿਨੀ ਹਾਲਾਤ ਬਣੇ, ਤੇ ਉਸ ਤੋਂ ਬਾਅਦ ਚ 10 ਤਰੀਕ ਨੂੰ, 10 ਮਈ ਨੂੰ ਭਾਰਤ ਪਾਕਿਸਤਾਨ ਦੇ ਵਿਚਾਲੇ ਸੀਜ਼ ਫਾਇਰ ਦਾ, ਜੰਗਬੰਦੀ ਦਾ ਫੈਸਲਾ ਹੁੰਦਾ ਹੈ ਤੇ ਉਸ ਤੋਂ ਬਾਅਦ ਚ ਕਈ ਤਰੀਕੇ ਦੀਆਂ ਖਬਰਾਂ ਜਿਹੜੀਆਂ ਕਿ ਅਫਵਾਹਾਂ ਸੋਸ਼ਲ ਮੀਡੀਆ ਤੇ ਫੈਲਦੀਆਂ ਨੇ, ਤੇ ਇਸ ਦੇ ਵਿਚਾਲੇ ਭਾਰਤੀ ਫੌਜ ਦੇ ਵੱਲੋਂ ਬਿਲਕੁਲ ਸਪਸ਼ਟ ਕੀਤਾ ਗਿਆ ਹੈ ਕਿ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਅਣਮਿੱਥੇ ਸਮੇਂ ਦੇ ਲਈ ਜੰਗਬੰਦੀ ਯਾਨੀ ਕਿ ਸੀਜ਼ ਫਾਇਰ ਜਾਰੀ ਰਹੇਗੀ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਡੈਲੀਗੇਸ਼ਨ ਵਾਲੇ ਵਿਵਾਦ ਦੀ। ਵਿਦੇਸ਼ਾਂ ਦੇ ਵਿੱਚ ਆਪਰੇਸ਼ਨ ਸਿੰਦੂਰ ਦੀ ਜਾਣਕਾਰੀ ਦੇਣ ਜਾਣਗੇ ਭਾਰਤ ਦੇ 7 ਡੈਲੀਗੇਸ਼ਨ, ਕਿਉਂਕਿ 7 ਡੈਲੀਗੇਸ਼ਨ ਅਲੱਗ-ਅਲੱਗ ਬਣਾਏ ਗਏ ਨੇ। ਵਿਦੇਸ਼ ਜਾਣ ਵਾਲੇ ਐਮਪੀ, ਸਾਬਕਾ ਐਮਪੀਜ਼ ਦੇ ਵਫਦ ਦਾ ਐਲਾਨ ਕਰ ਦਿੱਤਾ ਗਿਆ। ਡੈਲੀਗੇਸ਼ਨ ਦੇ ਵਿੱਚ ਸਾਂਸਦ, ਸਾਬਕਾ ਸਾਂਸਦ ਤੇ ਰਾਜਦੂਤ ਵੀ ਸ਼ਾਮਲ ਕੀਤੇ ਗਏ ਨੇ। ਡੈਲੀਗੇਸ਼ਨ ਦਾ mission one mission one message one Bharat, ਇਹ ਜੋ ਕਿ ਇਸ ਦਾ ਸਿੱਧੇ ਤੌਰ ਤੇ ਟਾਈਟਲ ਰੱਖਿਆ ਗਿਆ, ਇਹ ਮਿਸ਼ਨ ਰੱਖਿਆ ਗਿਆ। ਤਾਂ ਇਸੇ ਦੌਰਾਨ ਹੀ ਵਿਦੇਸ਼ਾਂ ਦੇ ਵਿੱਚ ਕੁੱਲ 7 ਗਰੁੱਪ ਜਾਣਗੇ। Group 1Saudi Arab, Kuwait, Bahrain, Algeria ਜਾਵੇਗਾ। Group 2 UK, France, Germany, European Union, Italy, Denmark ਜਾਵੇਗਾ। Group 3 Japan, Korea, Malaysia, Indonesia, Singapore ਜਾਵੇਗਾ। ਉੱਥੇ ਗਰੁੱਪ 4 UAE, Liberia, Congo, Sierra Leone ਜਾਵੇਗਾ ਤੇ group 5 USA, Brazil, Panama, Guyana, Colombia ਜਾਵੇਗਾ। ਗਰੁੱਪ 6 ਰੂਸ, ਸਪੇਨ, ਗ੍ਰੀਸ, ਸਲੋਵੇਨੀਆ, ਲਾਤਵੀਆ ਜਾਵੇਗਾ। ਤਾਂ ਜੋ ਗਰੁੱਪ 7 ਹੈ, ਕਿਉਂਕਿ ਕੱਲ ਕੁੱਲ 7 ਗਰੁੱਪ ਬਣਾਏ ਗਏ ਨੇ ਤੇ ਸੱਤਵਾਂ ਗਰੁੱਪ ਮਿਸਰ, ਕਤਰ, ਸਾਊਥ ਅਫਰੀਕਾ, ਇਥੋਪੀਆ ਜਾਵੇਗਾ। ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਤੋਂ ਡਾਕਟਰ ਅਮਰ ਸਿੰਘ, ਮਨੀਸ਼ ਤਿਵਾੜੀ, ਤਰਨਜੀਤ ਸਿੰਘ ਸੰਧੂ, ਸਤਨਾਮ ਸਿੰਘ ਸੰਧੂ, ਅਸ਼ੋਕ ਕੁਮਾਰ ਮਿੱਤਲ, ਵਿਕਰਮਜੀਤ ਸਿੰਘ ਸਾਹਨੀ ਇਸ ਡੈਲੀਗੇਸ਼ਨ ਦੇ ਵਿੱਚ ਸ਼ਾਮਲ ਕੀਤੇ ਗਏ ਨੇ। ਤਾਂ ਉਧਰ ਭਾਰਤ ਦੇ ਡੈਲੀਗੇਸ਼ਨ ਤੋਂ ਪਾਕਿਸਤਾਨ ਡਰ ਗਿਆ। ਘਬਰਾਏ ਪਾਕਿਸਤਾਨ ਨੇ ਖੁਦ ਵੀ ਇੱਕ ਵਫਦ ਬਣਾਇਆ। ਭਾਰਤੀ ਵਫਦ ਦੇ ਜਾਣ ਤੋਂ ਪਹਿਲਾਂ ਪਾਕਿਸਤਾਨ ਨੇ ਇਸ ਵਫਦ ਦਾ ਗਠਨ ਕੀਤਾ ਹੈ। ਬਿਲਾਵਲ ਭੁੱਟੋ ਅਤੇ ਜਰਦਾਰੀ ਪਾਕਿਸਤਾਨੀ ਵਫਦ ਦੇ ਵਿੱਚ ਸ਼ਾਮਲ ਕੀਤੇ ਗਏ ਨੇ। ਭਾਰਤ ਦੁਨੀਆ ਭਰ ਦੇ ਵਿੱਚ ਦਰਅਸਲ 7 ਡੈਲੀਗੇਸ਼ਨ ਭੇਜ ਰਿਹਾ ਹੈ। ਪਾਕਿਸਤਾਨ ਦੀ ਪੋਲ ਖੋਲ੍ਹੇਗਾ ਭਾਰਤ ਦਾ ਵਫਦ, ਪਾਕਿਸਤਾਨ ਨੂੰ ਬੇਨਕਾਬ ਕੀਤਾ ਜਾਵੇਗਾ 59 ਮੈਂਬਰਾਂ ਦੇ ਵਫਦ ਦੇ ਵੱਲੋਂ। ਤਾਂ ਇਸ ਦੇ ਵਿਚਾਲੇ ਪਾਕਿਸਤਾਨ ਦੇ ਵੱਲੋਂ ਭਾਰਤ ਦੀ ਰੀਸ ਕੀਤੀ ਜਾ ਰਹੀ ਹੈ। ਪਾਕਿਸਤਾਨ ਇਸ ਫੈਸਲੇ ਤੋਂ ਬੁਖਲਾ ਚੁੱਕਾ ਹੈ, ਘਬਰਾ ਚੁੱਕਾ ਹੈ ਤੇ ਇਸ ਦੇ ਚੱਲਦਿਆਂ ਪਾਕਿਸਤਾਨ ਨੇ ਵੀ ਇੱਕ ਵਫਦ ਬਣਾਇਆ। ਭਾਰਤੀ ਵਫਦ ਦੇ ਜਾਣ ਤੋਂ ਪਹਿਲਾਂ ਪਾਕਿਸਤਾਨ ਦੇ ਵੱਲੋਂ ਵਫਦ ਦਾ ਗਠਨ ਕੀਤਾ ਗਿਆ।
ਤਾਂ ਇਸ ਦੇ ਵਿਚਾਲੇ ਆਪਰੇਸ਼ਨ ਸਿੰਦੂਰ ਦਾ ਇੱਕ ਹੋਰ ਵੀਡੀਓ ਜਾਰੀ ਕੀਤਾ ਗਿਆ। ਭਾਰਤੀ ਸੈਨਾ ਨੇ ਇੱਕ ਹੋਰ ਵੀਡੀਓ ਜਾਰੀ ਕੀਤਾ ਹੈ। ਦੇਸ਼ ਦੇ ਜਾਂਬਾਜ਼ਾਂ ਨੇ ਕਿਵੇਂ ਤਾਕਤ ਦਿਖਾਈ ਹੈ, ਇਸ ਵੀਡੀਓ ਦੇ ਵਿੱਚ ਵਿਖਾਇਆ ਗਿਆ। ਭਾਰਤੀ ਫੌਜ ਦੀ ਬਹਾਦਰੀ ਦੀ ਇਹ ਤਸਵੀਰ ਹੈ।
गुस्सा नहीं, लावा था।
ਪਲਾਨਿੰਗ, ਟ੍ਰੇਨਿੰਗ ਤੇ ਫਿਰ ਕਿਵੇਂ ਐਕਸ਼ਨ ਲਿਆ ਗਿਆ, ਭਾਰਤੀ ਫੌਜ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ।
दिमाग में बस एक ही बात, अब की बार सबक ऐसा सिखाएंगे कि इनकी पीढ़ियां याद रखें।
ਵੀਡੀਓ ਦੇ ਵਿੱਚ ਅੱਤਵਾਦੀ ਟਿਕਾਣਿਆਂ ਨੂੰ ਤਬਾਹ ਕਰਦੇ ਹੋਏ ਜਵਾਨ ਨਜ਼ਰ ਆ ਰਹੇ ਨੇ। ਤਾਂ ਜਿਵੇਂ ਜੰਮੂ ਕਸ਼ਮੀਰ ਦੇ ਇਲਾਕਿਆਂ ਦੇ ਵਿੱਚ ਪਾਕਿਸਤਾਨ ਦੀ ਸੈਨਾ ਦੇ ਵੱਲੋਂ ਸੀਜ਼ਫਾਇਰ ਦੀ ਉਲੰਘਣਾ ਕੀਤੀ ਜਾਂਦੀ ਹੈ, ਗੋਲੇ ਦਾਗੇ ਜਾਂਦੇ, ਤੇ ਉਸ ਦਾ ਕਿਵੇਂ ਭਾਰਤੀ ਸੈਨਾ ਦੇ ਬਹਾਦਰ ਜਵਾਨਾਂ ਦੇ ਵੱਲੋਂ ਮੂੰਹ ਤੋੜ ਜਵਾਬ ਦਿੱਤਾ ਜਾਂਦਾ ਹੈ, ਉਹ ਸਾਰਾ ਕੁਝ ਵੀਡੀਓ ਦੇ ਵਿੱਚ ਵਿਖਾਇਆ ਗਿਆ ਹੈ।
ये बदले की भावना नहीं, ये न्याय। 9 मई रात को तकरीबन 9 बजे जिस भी दुश्मन की पोस्ट ने युद्ध विराम का उल्लंघन किया, उन सभी पोस्टों को भारतीय सेना ने मिट्टी में मिला दिया।
ਤਾਂ ਦੇਸ਼ ਦੇ ਜਾਂਬਾਜ਼ਾਂ ਦੀ ਤਾਕਤ ਜਿਹੜੀ ਕਿ ਇਸ ਦੇ ਵਿੱਚ, ਇਸ ਵੀਡੀਓ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਹੀ ਹੈ ਕਿ ਕਿਵੇਂ ਇਹਨਾਂ ਹਾਲਾਤਾਂ ਦੇ ਵਿੱਚ ਪਾਕਿਸਤਾਨ ਨੂੰ, ਪਾਕਿਸਤਾਨ ਦੀ ਸੈਨਾ ਨੂੰ ਭਾਰਤੀ ਸੈਨਾ ਦੇ ਜਵਾਨਾਂ ਨੇ ਮੂੰਹ ਤੋੜ ਜਵਾਬ ਦਿੱਤਾ।
दुश्मन अपनी पोस्ट छोड़ भागता नजर आया। ऑप सिंदूर केवल एक कार्रवाई नहीं, पाकिस्तान के लिए वो सबक था जो उसने दशकों से नहीं सीखा था। ये शुरुआत पहलगाम आतंकवादी हमले से हुई। गुस्सा नहीं, लावा था। दिमाग में बस एक ही बात, अब की बार सबक ऐसा सिखाएंगे कि इनकी पीढ़ियां याद रखेंगी। ये बदले की भावना नहीं, ये न्याय था। 9 मई रात को तकरीबन 9 बजे जिस भी दुश्मन की पोस्ट ने युद्ध विराम का उल्लंघन किया, उन सभी पोस्टों को भारतीय सेना ने मिट्टी में मिला दिया। दुश्मन अपनी पोस्ट छोड़ भागता नजर आया। ऑप सिंदूर केवल एक कार्रवाई नहीं, पाकिस्तान के लिए वो सबक था जो उसने दशकों से नहीं सीखा था।
ਤਾਂ ਉਧਰ ਅਹਿਮਦਾਬਾਦ ਦੇ ਵਿੱਚ ਅਮਿਤ ਸ਼ਾਹ ਦੇ ਵੱਲੋਂ ਤਿਰੰਗਾ ਯਾਤਰਾ ਕੱਢੀ ਗਈ। ਆਪਰੇਸ਼ਨ ਸਿੰਦੂਰ ਦੀ ਸਫਲਤਾ ਤੇ ਤਿਰੰਗਾ ਯਾਤਰਾ ਵੱਖ-ਵੱਖ ਸੂਬਿਆਂ ਦੇ ਵਿੱਚ ਕੱਢੀ ਜਾ ਰਹੀ ਹੈ। ਤਿਰੰਗਾ ਯਾਤਰਾ ਦੇ ਵਿੱਚ ਹਜ਼ਾਰਾਂ ਲੋਕ ਸ਼ਾਮਲ ਹੋਏ। ਦੇਸ਼ ਦੇ ਜਵਾਨਾਂ ਦੇ ਸਨਮਾਨ ਦੇ ਵਿੱਚ ਇਹ ਯਾਤਰਾ ਕੱਢੀ ਗਈ। ਜਿਸ ਤਰੀਕੇ ਦੇ ਨਾਲ ਪਾਕਿਸਤਾਨ ਦੇ ਖਿਲਾਫ ਭਾਰਤੀ ਸੈਨਾ ਦੇ ਵੱਲੋਂ ਸ਼ਾਨਦਾਰ ਪ੍ਰਦਰਸ਼ਨ ਕੀਤਾ ਗਿਆ, ਮੂੰਹ ਤੋੜ ਜਵਾਬ ਦਿੱਤਾ ਗਿਆ, ਹਰ ਹਮਲੇ ਨੂੰ ਨਾਕਾਮ ਕੀਤਾ, ਤੇ ਇਸ ਦੇ ਵਿਚਾਲੇ ਵੱਖ-ਵੱਖ ਸੂਬਿਆਂ ਦੇ ਵਿੱਚ ਤਿਰੰਗਾ ਯਾਤਰਾ ਕੱਢੀ ਜਾ ਰਹੀ ਹੈ। ਗੁਜਰਾਤ ਦੇ ਅਹਿਮਦਾਬਾਦ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਇਸ ਤਿਰੰਗਾ ਯਾਤਰਾ ਦੇ ਵਿੱਚ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਸ਼ਾਮਲ ਹੋਏ। ਉੱਥੇ ਵੱਡੀ ਗਿਣਤੀ ਦੇ ਵਿੱਚ ਲੋਕ ਵੀ ਇਸ ਯਾਤਰਾ ਦਾ ਹਿੱਸਾ ਬਣੇ। ਤਾਂ ਉਧਰ ਹਰਿਆਣਾ ਦੇ ਅੰਬਾਲਾ ਤੇ ਰਿਵਾੜੀ ਦੇ ਵਿੱਚ ਵੀ ਤਿਰੰਗਾ ਯਾਤਰਾ ਕੱਢੀ ਗਈ। ਇਹ ਯਾਤਰਾ ਆਪਰੇਸ਼ਨ ਸਿੰਦੂਰ ਤੇ ਦੇਸ਼ ਦੇ ਜਾਂਬਾਜ਼ਾਂ ਦੀ ਕਾਮਯਾਬੀ ਦੇ ਸਮਰਥਨ ਦੇ ਵਿੱਚ ਕੱਢੀ ਗਈ। ਇਸ ਦੌਰਾਨ ਹਜ਼ਾਰਾਂ ਲੋਕਾਂ ਨੇ ਤਿਰੰਗਾ ਯਾਤਰਾ ਦੇ ਵਿੱਚ ਹਿੱਸਾ ਲਿਆ ਤੇ ਦੇਸ਼ ਭਗਤੀ ਦੇ ਨਾਅਰਿਆਂ ਦੇ ਨਾਲ ਜਵਾਨਾਂ ਨੂੰ ਸਲਾਮ ਕੀਤਾ।
पाकिस्तान ने अगर अब कोई ऐसा काम किया तो पाकिस्तान का नाम मिटाने का श्रेय रखता है हमारा भारतीय सेना के सारे योद्धा जो हैं। मैं इसमें माननीय प्रधानमंत्री जी की भी, जिस प्रकार से उन्होंने सेना को आगे रखते हुए उनको फ्री हैंड दिया, मैं उनको भी धन्यवाद करना चाहती हूँ, क्योंकि उनकी लीडरशिप में।